ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਬੋਲ ਰਹੇ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਨਾ ਬਹੁਤ ਵਧੀਆ ਆਫਰ ਲੈ ਕੇ ਆਏ ਹਾਂ ਜੀ। ਇਹ ਆਫਰ ਆਪਾਂ ਨੇ ਤਾਂ ਲਾਈ ਹੈ ਕਿਉਂਕਿ ਆਪਾਂ ਓਡੀ ਤੇ ਕਲੀਅਰੈਂਸ ਸੇਲ ਲਾਈ ਹੋਈ ਹੈ, ਸੋ ਇਸ ਕਰਕੇ ਆਪਾਂ ਤੁਹਾਨੂੰ ਜਿਹੜਾ ਰੇਟ ਆ ਉਹ ਬਹੁਤ ਘੱਟ ਦੇ ਰਹੇ ਹਾਂ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ ਕਿ ਕਿੱਦਾਂ ਦੀ ਤੁਹਾਨੂੰ ਆਪਣੀ ਵੈਰਾਈਟੀ ਹੈ ਜਿਹੜੀ ਉਹ ਲੱਗ ਰਹੀ ਹੈ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਜੇਕਰ ਤੁਸੀਂ ਸੈੱਟ ਵਾਈਜ਼ ਲੈਣਾ, ਤੁਸੀਂ ਆਪਣੇ ਨਾਲ ਕਾਲ ਕਰ ਸਕਦੇ ਹੋ, ਤੇ ਰਿਟੇਲ ਦਾ ਪ੍ਰਾਈਸ ਹੈ ਜਿਹੜਾ ਆਪਾਂ ਸਿੰਗਲ ਸੂਟ ਦਾ ਉਹ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਓਡੀ। ਵੀਡੀਓ ਸਕਿਪ ਨਾ ਕਰਿਓ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਵਧੀਆ ਪ੍ਰਾਈਸ ਹੈ। ਆ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ, ਇਹ ਡਾਰਕ ਫਰੋਜੀ ਕਲਰ ਹੈ। ਵੀਡੀਓ ਦੇ ਵਿੱਚ ਥੋੜਾ ਜਿਹਾ ਉੱਨੀ ਇੱਕੀ ਦਾ ਲਾਈਟ ਆਉਂਦਾ, ਬਹੁਤ ਸੋਹਣਾ ਕਲਰ ਹੈ, ਡਾਰਕ ਡਾਰਕ ਕਲਰ, ਜਿਹਨੂੰ ਮਤਲਬ ਕਿ ਡਾਰਕ ਫਰੋਜੀ ਕਲਰ ਪਸੰਦ ਹੈ ਜੀ। ਆ ਦੇਖੋ ਜੀ, A K text ਦੀ ਓਡੀ ਹੈ ਜੀ। ਹਾਂਜੀ, ਆ ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਆਫ ਵਾਈਟ ਗਰਾਊਂਡ ਤੇ। ਅਗਲਾ ਕਲਰ ਹੈਗਾ ਜੀ ਆਫ ਵਾਈਟ ਗਰਾਊਂਡ ਤੇ। ਆਲ ਓਵਰ ਸੂਟ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ, ਕੱਟ ਪੰਜ ਮੀਟਰ ਰਹੂਗੀ ਜੀ। ਬਹੁਤ ਸੌਫਟ ਹੁੰਦਾ ਜੀ, A K text ਦੀ ਓਡੀ ਹੈ ਜਿਹੜੀ ਉਹ ਬਹੁਤ ਵਧੀਆ ਹੈ, ਬੇਸ ਹੈਗਾ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਬਲੈਕ, ਜੈਡ ਬਲੈਕ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਜੈਡ ਬਲੈਕ। ਅੱਜ ਦੇ ਆਪਣੇ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਓਡੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ ਜੀ। ਅਗਲਾ ਆ ਗਿਆ ਜੀ ਰਸਟ ਕਲਰ, ਬਹੁਤ ਪਿਆਰਾ ਕਲਰ ਹੈ ਜੀ, ਤਾਂਬਾ ਔਰੇਂਜ ਜਿਹਾ ਕਲਰ ਹੈ, ਕਲਰ ਬਹੁਤ ਪਿਆਰਾ ਜੀ।
ਪ੍ਰਾਈਜ਼ ਰਹੂਗਾ ਜੀ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਆਹ ਵਾਲਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਕਲਰ ਕਲੀਅਰ ਹੈ ਜੀ, ਜਿਹੜਾ ਹੈਗਾ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ ਹੈ, ਸੇਮ ਕਲਰ ਹੈਗਾ ਜੀ। ਆਫ ਵਾਈਟ ਗਰਾਊਂਡ ਹੈ ਜੀ ਇਸ ਦੀ। ਵੈਸੇ ਆਫ ਵਾਈਟ ਗਰਾਊਂਡ ਕਹਾਂਗੇ, ਲਗਭਗ ਜਿੰਨੇ ਵੀ ਕਲਰ ਨੇ ਸਾਰੇ ਇੱਕੋ ਜਿਹੇ ਨੇਗੇ। ਆ ਗਿਆ ਜੀ ਇਸ ਦਾ ਅਗਲਾ ਕਲਰ, ਇਹ ਕਲਰ ਰਹੂਗਾ ਜੀ ਫਰੋਜੀ। ਇਹ ਨਾ ਕੱਪੜਾ ਬਹੁਤ ਜ਼ਿਆਦਾ ਸੌਫਟ ਹੁੰਦਾ ਜੀ। ਜਿਹੜਾ ਭੈਣਾਂ ਆਪਣੀਆਂ ਜਾਂ ਆਂਟੀਆਂ ਐ ਕਹਿ ਦਿੰਦੀਆਂ ਨੇ ਨਾ ਵੀ ਸਾਨੂੰ ਪਾਇਆ ਨਹੀਂ ਜਾਂਦਾ ਵੀ ਇਹੋ ਜਿਹੀ ਗਰਮੀ ਦੇ ਵਿੱਚ ਭਾਰੀ ਜਿਹਾ ਕੱਪੜਾ ਸਾਥੋਂ, ਜਾਂ ਕਈਆਂ ਨੂੰ ਤਾਂ ਅੱਜ ਕੱਲ੍ਹ ਕੈਮਰਿਕ ਵੀ ਨਹੀਂ ਪਾਈ ਜਾਂਦੀ, ਤੇ ਇਹ ਹੈਗਾ ਨਾ ਜਿਹੜੇ ਬਹੁਤ ਸੋਹਣਾ ਕੱਪੜਾ ਜੀ, ਇਹਨੂੰ ਆਪਾਂ ਘਬਰਾਹਟ ਨਹੀਂ ਆਉਂਦੀ ਜੀ ਇਹਨੂੰ ਪਾ ਕੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਨਵਾਂ ਕੱਪੜਾ ਪਾਇਆ, ਆਪਾਂ ਨੂੰ ਐਂ ਲੱਗਦਾ ਨਾ ਵੀ ਆਪਾਂ ਪਾ ਨਹੀਂ ਸਕਦੇ, ਉਵੇਂ ਇਹਦੀ ਕੋਈ ਸ਼ਿਕਾਇਤ ਨਹੀਂ ਹੈਗੀ। ਇਹਨੂੰ ਤੁਸੀਂ ਨਾ ਰੂਟੀਨ ਦੇ ਵਿੱਚ ਵਧੀਆ ਪਾ ਸਕਦੇ ਹੋ ਜੀ। ਪ੍ਰਾਈਜ਼ ਰਹੂਗਾ ਪੰਜ ਸੌ ਦੀ, ਓਨਲੀ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। A K text ਦੀ ਓਡੀ ਹੈ ਜੀ। ਆ ਆ ਗਿਆ ਜੀ yellow colour, yellow, mehndi, off white, grey, mix ਜਿਹੇ ਕਲਰ ਨੇ ਜੀ ਸਾਰੇ ਇਹ। ਔਰ ਇਸ ਦੇ ਵਿੱਚ ਆ ਗਿਆ ਔਰੇਂਜ ਕਲਰ, ਜਿੱਥੇ ਉਸ ਦੇ ਵਿੱਚ ਆਪਣੇ ਯੈਲੋ ਕਲਰ ਆਇਆ ਸੀ, ਇਸ ਦੇ ਵਿੱਚ ਆ ਗਿਆ ਜੀ ਔਰੇਂਜ ਕਲਰ। ਅੱਗੇ ਆਪਣੇ ਕੋਲੇ ਆ ਗਿਆ ਜੀ ਆਹ ਡਿਜ਼ਾਈਨ, ਡਿਜ਼ਾਈਨ ਆ ਵੀ ਬਹੁਤ ਜ਼ਿਆਦਾ ਸੋਹਣਾ ਜੀ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਆਫ ਵਾਈਟ। ਪਹਿਲਾਂ ਵਾਲਾ ਸੀਗਾ ਜੀ ਦੇਖੋ ਜਿਹੜਾ ਪਰਪਲ ਸੀਗਾ, ਉਸ ਦੇ ਵਿੱਚ ਪਰਪਲ ਫਲਾਵਰ ਸੀਗੇ, ਔਰ ਇਸ ਦੇ ਵਿੱਚ ਆ ਗਏ ਰਾਮਾ ਗ੍ਰੀਨ ਕਲਰ ਦੇ ਫਲਾਵਰ ਆ ਗਏ ਆਫ ਵਾਈਟ ਦੇ ਵਿੱਚ। ਬਹੁਤ ਸੋਹਣਾ ਸੂਟ ਹੈ ਜੀ, ਆਲ ਓਵਰ ਸੂਟ ਨੇ ਜੀ ਇਹ, ਪੰਜ ਮੀਟਰ ਕੱਟ ਰਹੂਗੀ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ, ਓਡੀ ਹੈ ਜੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਜੈਡ ਬਲੈਕ, ਸੇਮ ਡਿਜ਼ਾਈਨ ਦੇ ਵਿੱਚ ਜੈਡ ਬਲੈਕ ਕਲਰ ਆ ਗਿਆ। ਔਰ ਚੌਥਾ ਕਲਰ ਇਸ ਦਾ ਆਪਾਂ ਖੋਲਣਾ ਭੁੱਲ ਗਏ ਜੀ, ਪਤਾ ਨਹੀਂ ਲੱਗਿਆ, ਹੁਣ ਆਪਾਂ ਨੂੰ ਦੱਸਿਆ, ਉਹ ਆਹ ਕਲਰ ਆ ਗਿਆ ਜੀ, ਪਿਸਤਾ ਗ੍ਰੀਨ। ਚੌਥਾ ਕਲਰ ਹੈਗਾ ਜਿਹੜਾ ਇਸ ਦਾ ਪਿਸਤਾ ਗ੍ਰੀਨ ਹੈ ਜੀ। ਪਹਿਲਾਂ ਇਹ ਫੱਟੀ ਦਾ ਪਤਾ ਹੀ ਨਹੀਂ ਲੱਗਿਆ ਕਿ ਪਾਸੇ ਸਾਈਡ ਤੇ ਪਈ ਰਹਿ ਗਈ। ਔਰ ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਔਰ ਅਗਲਾ ਆ ਗਿਆ ਜੀ ਆਪਣੇ ਕੋਲੇ off white, off white colour ਆ ਗਿਆ ਜੀ ਅੱਗੇ। ਪ੍ਰਾਈਸ ਰਹੂਗਾ ਜੀ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।